ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਧਾਂ ਪਿੰਡ ਦੇ ਕਿੰਨੇ ਬੰਦੇ ਆਏ, ਹੱਥ ਖੜਿਆ ਕਰੋ। ਜੋਧਾਂ ਪਿੰਡ ਵਾਲੇ, ਜੋਧਾਂ ਵਾਲੇ ਆ। ਤੁਹਾਡੇ ਪਿੰਡ ਦੀ ਗਿਆਰਾਂ ਸੌ ਕਿੱਲਾ ਜ਼ਮੀਨ ਆਈ ਹੈ ਲੈਂਡ ਪੂਲਿੰਗ ਨੀਤੀ ਦੇ ਤਹਿਤ, ਕੀ ਉਹ ਸਾਰੇ ਪਰਿਵਾਰ ਆਏ ਆ? ਕਿਉਂ ਬਾਈ? ਬਾਰਾਂ ਸੌ ਏਕੜ, ਗਿਆਰਾਂ ਸੌ ਬਾਨਵੇਂ ਕਿੱਲੇ ਕੱਲਾ ਜੋਧਾਂ ਦਾ ਆਇਆ ਤੇ ਬੰਦੇ ਕਿਉਂ ਨਹੀਂ ਆਏ? ਮੈਂ ਬਿਮਾਰ ਸੀ, ਮੇਰਾ ਗਲ ਵੀ ਦੁਖਦਾ, ਮੈਨੂੰ ਜ਼ੁਕਾਮ ਹੋਇਆ ਪਿਆ, ਸਿਰ ਪਾਟੀ ਜਾਂਦਾ, ਮੈਂ ਬਠਿੰਡਿਓਂ ਚੱਲ ਕੇ ਆ ਗਿਆ। ਭਾਨਾ ਮਾਨਸਾ ਚ ਪਿੰਡ ਪੈਂਦਾ ਬਰਨਾਲੇ 'ਚ, ਉੱਥੋਂ ਆ ਗਿਆ। ਨਵਦੀਪ ਜਲਵੇੜਾ ਹਰਿਆਣੇ ਤੋਂ ਚੱਲ ਕੇ ਆ ਗਿਆ। ਜੋਧਾਂ ਪਿੰਡ ਵਾਲੇ ਜਿਨ੍ਹਾਂ ਦੀ ਬਾਰਾਂ ਸੌ ਏਕੜ ਜ਼ਮੀਨ ਜਾ ਰਹੀ ਹੈ, ਉਹ ਕਿੱਥੇ ਸੁੱਤੇ ਪਏ ਆ ਬਈ? ਕੋਈ ਜਵਾਬ ਤਾਂ ਦਿਓ ਯਾਰ, ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਉੱਠ ਰਹੇ ਬਈ? ਹੈ ਜੀ, ਪਾਰਟੀਆਂ ਢੂਹੇ 'ਚ ਲੈ ਲਿਓ, ਤੁਹਾਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਣੀਆਂ। ਸਾਡੇ ਅੰਦਰ ਦਰਦ ਆ ਤਾਂ ਤੁਰੇ ਫਿਰਦੇ ਆ, ਸਾਡਾ ਦਿਮਾਗ ਨਹੀਂ ਖਰਾਬ। ਜੋਧਾ ਪਿੰਡ ਦੇ ਅਸੀਂ ਸਰਪੰਚ ਨਹੀਂ ਬਣਨਾ ਆ ਕੇ, ਨਾ ਇਥੋਂ ਐਮਐਲਏ ਖੜਾ ਹੋਣਾ ਸੀ ਆ ਕੇ। ਸਾਨੂੰ ਪਤਾ ਵੀ ਜੇ ਸਾਡੀਆਂ ਜ਼ਮੀਨਾਂ ਚਲੀਆਂ ਗਈਆਂ, ਸਾਡੀ ਸੱਭਿਅਤਾ ਨੇ ਮਰ ਜਾਣਾ ਹੈ, ਬੋਲੀਆਂ ਨੇ ਮਰ ਜਾਣਾ, ਵਿਰਾਸਤਾਂ ਨੇ ਮਰ ਜਾਣਾ ਹੈ, ਸਾਡਾ ਖਾਤਮਾ ਹੋ ਜਾਣਾ, ਪੂਰੀ ਦੁਨੀਆ ਤੋਂ ਨਾਮੋ ਨਿਸ਼ਾਨ ਮਿਟ ਜਾਣਾ ਕੌਮ ਦਾ। ਇਹ ਲੜਾਈ ਜ਼ਮੀਨਾਂ ਦੀ ਨਹੀਂ ਹੈਗੀ ਇਕੱਲੀ। ਸਾਨੂੰ ਲੱਗਦਾ ਵੀ ਇਕੱਲੀ ਜ਼ਮੀਨਾਂ ਦੀ ਲੜਾਈ ਆ। ਆਪਾਂ ਕਿਉਂ ਜਿਉਂਦੇ ਆ, ਆਪਾਂ ਕਿਉਂ ਲੜਦੇ ਰਹੇ ਪਤਾ? ਅਬਦਾਲੀਆਂ ਨਾਲ, ਦੁਰਾਨੀਆਂ ਨਾਲ ਕਿੰਨੇ ਧਾੜਵੀ ਆਏ, ਅੰਗਰੇਜ਼ ਆਏ, ਮੁਗਲ ਆਏ, ਮੁਗੋਲ ਆਏ, ਆਪਾਂ ਕਿਉਂ ਲੜਦੇ ਰਹੇ? ਕਿਉਂ ਮਾਰਾਂ ਖਾ ਕੇ, ਘੱਲੂਘਾਰੇ ਝੱਲ ਕੇ, ਜੰਗਲਾਂ ਦੇ ਰਾਤਾਂ ਕੱਟ ਕੇ ਵੀ ਦੁਬਾਰਾ ਜਿਉਂਦੇ ਹੁੰਦੇ ਰਹੇ, ਰਾਜ ਭਾਗ ਲੈਂਦੇ ਰਹੇ? ਕਿਉਂ ਪਤਾ? ਕਿਉਂਕਿ ਸਾਡੇ ਕੋਲੇ ਆਪ ਦਾ ਵਸੀਲਾ ਸੀ ਧਰਤੀ, ਖਾਣ ਲਈ, ਪੀਣ ਲਈ, ਪਹਿਨਣ ਲਈ, ਉਹ ਧਰਤੀ ਚੋਂ ਪੈਦਾ ਕਰਦੇ ਸੀ ਅਸੀਂ। ਉਹ ਧਰਤੀ ਖੋਈ ਜਾ ਰਹੀ ਆ, ਆਪਾਂ ਘਰਾਂ 'ਚ ਬੈਠੇ ਆ, ਇਹ ਰੱਦ ਹੋ ਗਈ। ਕੀਤਾ ਪਾਰਟੀਆਂ ਨੇ ਬਈ, ਕਾਂਗਰਸੀਆਂ ਨੇ, ਬਾਦਲਾਂ ਨੇ, ਆ ਬੌਕਰ ਵਾਲਿਆਂ ਨੇ, ਆ ਬੀਜੇਪੀ ਨੇ ਕੀ ਦੇਣਗੇ? ਆ ਤੁਹਾਡੇ ਚਮਿੰਡੇ ਪਿੰਡ ਗਏ ਸੀ, ਉਹ ਬੌਕਰ ਦਾ ਸਰਪੰਚ ਹੈ, ਉਹ ਵਿਰੋਧ ਹੀ ਕਰੀ ਜਾਂਦਾ ਪਿੰਡ 'ਚ, ਕਹਿੰਦਾ ਇਕੱਠ ਨਹੀਂ ਹੋਣ ਦੇਣਾ।
ਵਿਰੋਧ ਨਹੀਂ ਕਰਦੇ, ਆਪਣਾ ਹੀ ਆ ਉਹ ਮੁੰਡਾ ਰਿਸ਼ਤੇਦਾਰ ਆ, ਵਿਰੋਧ ਕਰਨ।
ਉਹ ਪਤਾ ਨਹੀਂ, ਉਹ ਪਿੰਡ ਵਾਲੇ ਕਹਿੰਦੇ ਇੱਥੇ ਆਇਆ ਨਹੀਂ, ਉਹਦਾ ਇਕੱਠ ਨਹੀਂ ਸੀ ਹੋਣ ਦਿੰਦੇ।
ਤੈਨੂੰ ਭਰਾਵਾ, ਅਸੀਂ ਤਾਂ ਤੇਰੇ ਨਾਲ ਮੂਹਰੇ ਲੜਦੇ ਫਿਰਦੇ ਆ, ਹੈਂ। ਪਿੰਡ ਵਾਲੇ ਸੁਣਿਆ ਨਾ ਕਰ ਹਰੇਕ ਦੀ ਤੂੰ, ਠੀਕ ਆ?
ਪਰ ਦੁੱਖ ਆਉਂਦਾ ਬਾਈ।
ਮੈਂ ਤਾਂ ਤੇਰੇ ਨਾਲ ਗਿਆ।
ਸੋਡੀ ਤੁਹਾਡਾ ਸਰਪੰਚ ਆ ਗਿਆ ਬਾਈ, ਮੈਂਬਰ ਪੰਚਾਇਤ ਹੈਗੀ, ਹੈਗੇ ਆ ਨਾਲ ਉਹ।
ਇੱਥੇ ਕਿਸੇ ਦੀ ਇਕੱਠ
ਗੱਲ ਦੁਕਾਨ ਤੇ ਆ ਯਾਰ,
ਗ੍ਰਾਮ ਪੰਚਾਇਤ ਨੇ ਗ੍ਰਾਮ ਮਤੇ ਮ- ਦੋਨੇ ਮਤੇ ਪਾਤੇ, ਗ੍ਰਾਮ ਪੰਚਾਇਤ ਦਾ ਵੀ ਤੇ ਗ੍ਰਾਮ ਸਭਾ ਦਾ ਵੀ, ਦੋਨੇ ਪੈ ਗਏ ਮਤੇ, ਦੋਨੇ ਦਿੱਤੇ ਹੋਏ ਆ ਦੋ ਦੋ ਵਾਰੀ।
ਗ੍ਰਾਮ ਸਭਾ ਦਾ ਵੀ। ਧੰਨਵਾਦ ਆ ਤੁਹਾਡਾ ਕਿ ਤੁਸੀਂ ਯੋਧਾ ਵਾਲੋ ਗ੍ਰਾਮ ਸਭਾ ਦਾ ਮਤਾ ਵੀ ਪਾ ਲਿਆ ਤੇ ਗ੍ਰਾਮ ਪੰਚਾਇਤ ਦਾ ਪਾ ਲਿਆ। ਅਸੀਂ ਕੋਈ ਪਾਰਟੀ ਵਾਲੇ ਤਾਂ ਨਹੀਂ ਆ ਯਾਰ, ਸਾਡੇ ਕੋਲ ਤਾਂ ਆ ਜਾਣ ਉੱਠ ਕੇ ਲੋਕ। ਅਸੀਂ ਕੋਈ ਪਾਰਟੀ ਦਾ ਠੱਪਾ ਲੱਗਿਆ ਵਾ ਸਾਡੇ ਕੋਈ ਪਾਰਟੀ ਦਾ, ਕਿਸੇ ਬੌਕਰ ਦਾ, ਕਿਸੇ ਬੀਜੇਪੀ ਦਾ, ਕਿਸੇ ਕਾਂਗਰਸੀ, ਕਿਸੇ ਅਕਾਲੀਆਂ ਦਾ ਠੱਪਾ ਸਾਡੇ ਤੇ? ਸਾਡੀ ਵੀ ਨਹੀਂ ਗੱਲ ਸੁਣਨ ਆਉਂਦਾ ਕੋਈ। ਕੀ ਅਸੀਂ ਚੱਕ ਕੇ ਲੈ ਜਾਂਗੇ? ਚਾਰ ਗੱਲਾਂ ਹੀ ਕਰਨ ਆਏ ਆ ਤੁਹਾਡੇ ਨਾਲ। ਆ ਮੈਨੂੰ ਬਾਈ ਦਿਖਾ ਰਿਹਾ ਸੀ, ਇੱਥੇ ਹੀ ਬੈਠਾ ਮੁੰਡਾ ਉੱਠ ਗਿਆ, ਆ ਬੈਠਾ ਆ। ਤੁਹਾਡੀ ਸਾਰੇ ਇੱਧਰ ਕਲੋਨੀਆਂ ਹੀ ਕਲੋਨੀਆਂ ਹੀ ਕਲੋਨੀਆਂ ਹੀ ਕਲੋਨੀਆਂ, ਸਾਰੀ ਜ਼ਮੀਨ ਤੁਹਾਡੀ ਬੇਆਬਾਦ ਬੰਜਰ ਹੋਈ ਪਈ ਆ। ਅੱਕ ਉੱਗੇ ਖੜਿਆ, ਝਾੜ ਬੂਟੀਆਂ ਨਾਲ ਭਰਿਆ ਖੜਾ ਤੁਹਾਡਾ ਕਿੰਨਾ ਇਲਾਕਾ। ਇਹ ਕਿਹਨੇ ਵੇਚਿਆ ਹੈ? ਮਨਸੂਰਾ ਤੁਹਾਡੇ ਪਿੰਡ ਦੀ ਐ ਚ ਕਿੰਨੀ ਕੁ ਆ ਗਈ ਆ ਜਿਹੜੀ ਭਾਰਤ ਮਾਲਾ ਲੰਘੀ ਆ?
ਉਹਦੇ ਚ ਵੀ ਆ ਗਿਆ ਦੋ ਤਿੰਨ ਸੌ ਕਿੱਲਾ, ਦੋ ਤਿੰਨ ਸੌ ਕਿੱਲਾ ਆ ਗਿਆ, ਦੋ ਸੌ ਕਿੱਲਾ,
ਹੈ ਦੋ ਸੌ ਕਿੱਲਾ ਉਹ ਚ ਆ ਗਿਆ,
ਬਾਰਾਂ ਸੌ ਇਹ ਚ ਆ ਗਿਆ।
ਬਾਰਾਂ ਸੌ ਇਹ ਚ ਆ ਗਿਆ, ਚੌਦਾਂ ਸੌ ਦਾ ਗਿਆ। ਕੁਛ ਕਲੋਨੀਆਂ ਨੂੰ ਵੇਚ ਦਿਓ। ਅੱਛਾ ਮੈਨੂੰ ਐ ਦੱਸਿਓ ਬਾਈ, ਜਿੰਨਾ ਬੰਦਿਆਂ ਦਾ ਦੋ ਸੌ ਕਿੱਲਾ ਭਾਰਤ ਮਾਲਾ ਚ ਆਇਆ, ਉਹਨਾਂ ਬੰਦਿਆਂ ਨੇ ਪੈਸੇ ਦਾ ਕੀ ਕੀਤਾ ਹੈ? ਮਿਲੇ ਹੀ ਨਹੀਂ।
ਥੋੜੇ ਘਰਾਂ ਨੂੰ ਨਹੀਂ ਮਿਲੇ, ਬਾਕੀ ਲੈ ਲਿਆ
ਜਿਹਨੂੰ ਮਿਲ ਗਏ ਉਹ ਦੱਸੋ ਉਹਨਾਂ ਨੇ ਕੀ ਕੀਤਾ?
ਬਣਾ ਸਾਡੇ ਪਿੰਡ ਦੇ ਲੋਕ ਸਿਆਣੇ ਆ ਵੀਰੇ, ਜ਼ਮੀਨਾਂ ਹੀ ਬਣਾਈਆਂ ਤੀਵ ਤੀਵ ਬੰਦਿਆਂ ਨੇ ਸਾਰਿਆਂ ਨੇ, ਆਲੇ ਨਾਲੇ ਬਣਾ ਲਈਆਂ, ਕਿਤੇ ਵੀ ਬਣਾਈਆਂ।
ਹਾਂ, ਕਿੱਥੇ ਬਾਈ? ਇੱਥੇ ਕੋਈ ਬੰਦਾ ਬੈਠਾ ਜਿਹੜੇ ਬੰਦੇ ਦੀ, ਬਾਈ ਧਿਆਨ ਨਾਲ ਗੱਲ ਸੁਣ ਲਓ, ਸਾਨੂੰ ਵੀ ਜਾਣਕਾਰੀ ਹੋਵੇ ਵੀ ਉਹ ਲੋਕ ਕੀ ਕਰ ਰਹੇ ਆ ਪੈਸਾ ਇਕੱਠਾ ਕਰਕੇ, ਜ਼ਮੀਨਾਂ ਜਿਨ੍ਹਾਂ ਦੀਆਂ ਆ ਰਹੀਆਂ ਸੜਕਾਂ 'ਚ ਜਾਂ ਹੋਰ ਕਲੋਨੀਆਂ 'ਚ। ਬਾਈ ਜੀ ਨੇ ਦੱਸਿਆ, ਕਹਿੰਦੇ ਵੀ ਸਾਡੇ ਪਿੰਡ ਨੇ ਜ਼ਮੀਨਾਂ ਲੈ ਲਈਆਂ। ਕੋਈ ਬੰਦਾ ਇੱਥੇ ਬੈਠਾ ਜਿਹਦੀ ਜ਼ਮੀਨ ਪੰਜ ਦਸ ਕਿੱਲੇ, ਕਿੱਲਾ, ਦੋ ਕਿੱਲੇ, ਅੱਧਾ ਕਿੱਲਾ ਕਿਸੇ ਸੜਕ 'ਚ ਆਈ ਹੋਵੇ ਤੇ ਉਹਨੇ ਗਾਹਾਂ ਜ਼ਮੀਨ ਲੈ ਲਈ ਹੋਵੇ। ਤੁਹਾਡੀ ਆਈ ਸੀ ਜ਼ਮੀਨ? ਕਿੰਨੀ ਆ ਗਈ ਸੀ? ਉਰੇ ਆ, ਉਰੇ ਆ ਜਾ ਨਾ। ਛੇ ਕਿੱਲੇ, ਗਾਂ ਕਿੰਨੀ ਲੈ ਲਈ?
ਹਾਂਜੀ, ਵੀਹ ਕਿੱਲੇ ਲੈ ਲਈ।
ਕਿੱਥੇ,
ਕੁਛ ਲਤਾੜਾ ਪਿੰਡ 'ਚ, ਕੁਛ ਜੰਡ ਪਿੰਡ 'ਚ।
ਕੀ ਰੇਟ ਮਿਲ ਗਈ?
ਪਹਿਲਾਂ ਮਿਲੀ ਸੀ ਪੈਂਤੀ ਨੂੰ, ਪਰ ਹੁਣ ਸਾਨੂੰ ਆਫਰ ਆਈ ਹੈ ਸੱਠ ਨੂੰ, ਵੀ ਤੁਸੀਂ ਵੇਚ ਸਕਦੇ ਹੋ ਜੇ ਵੇਚਣੀ ਆ।
ਦੇਖੋ ਬਾਈ, ਧਿਆਨ ਦੇਣ ਜੋ ਗੱਲ ਆ ਪਿੰਡ ਵਾਲਿਓ, ਧਿਆਨ ਨਾਲ ਸੁਣਿਓ। ਇਹ ਮੁੰਡਾ ਕਹਿੰਦਾ ਅਸੀਂ ਸਾਡੀ ਛੇ ਕਿੱਲੇ ਪੈਲੀ ਭਾਰਤਮਾਲਾ ਚ ਆ ਗਈ, ਅਸੀਂ ਲਤਾਲੇ ਜੰਡ ਪਿੰਡ ਅਸੀਂ ਪੈਲੀ ਲੈ ਲਈ ਪੈਂਤੀ ਲੱਖ ਨੂੰ, ਹੁਣ ਸਾਨੂੰ ਕਹਿੰਦਾ ਸੱਠ ਲੱਖ ਰੁਪਇਆ ਦੇਣ ਨੂੰ ਵੀ ਤਿਆਰ ਹੈ।
ਤੇ ਜੰਡ
ਕਿੰਨਾ ਚਿਰ ਹੋ ਗਿਆ ਬਾਈ?
ਦੋ ਸਾਲ ਹੋ ਗਏ।
ਨਹੀਂ ਨਾ, ਹੁਣ ਦੀ ਆਫਰ ਕਦੋਂ ਆਈ ਆ? ਅੱਛਾ ਚੱਲ, ਇਹਦੇ ਲਈ ਇੱਕ ਧੰਨਵਾਦ, ਜਕਾਰਾ ਲਾਓ ਇਹਦੇ ਲਈ ਇੱਕ।
ਕੈਨੇਡਾ ਛੱਡਣਾ ਹੀ ਪੈਣਾ, ਛੱਡਣਾ ਹੀ ਪੈਣਾ। ਛਡਾ ਦੇਣੇ ਕੈਨੇਡਾ, ਉਹਦੇ ਗੋਲੀਆਂ ਮਾਰਨ ਲੱਗ ਗਏ ਗੈਂਗਸਟਰ ਵੀ। ਉਹਦੀ ਕਹਿੰਦਾ ਲੱਖ ਡਾਲਰ ਦੇ ਦੇ, ਦੋ ਲੱਖ ਡਾਲਰ ਦੇ ਦੇ, ਨਹੀਂ ਚੜਾ ਦੇ ਗੱਡੀ। ਹਾਲਾਤ ਉੱਥੇ ਵੀ ਚੰਗੇ ਨਹੀਂ ਹੈਗੇ। ਆ ਜਾ ਖੜਾ, ਨਹੀਂ ਨਹੀਂ ਖੜਾ ਯਾਰ, ਖੜਾ। ਹੁਣ ਗੱਲ ਸੁਣ ਲਓ ਧਿਆਨ ਨਾਲ। ਜੇ ਤੁਹਾਨੂੰ ਐ ਲੱਗਦਾ ਵੀ ਉਹ ਬਾਈ ਵੀਰੇ ਚੁੱਪ ਯਾਰ, ਇਹਦਾ ਵੈਸੇ ਹੀ ਗੂੰਜਦਾ, ਮੇਰੀ ਆਵਾਜ਼, ਮੈਂ ਇੱਕ ਬਿਮਾਰ ਐ, ਇੱਕ ਆਵਾਜ਼ ਨਹੀਂ ਪੂਰੀ ਜਾਂਦੀ। ਜੇ ਤੁਹਾਨੂੰ ਲੱਗਦਾ ਵੀ ਲੁਧਿਆਣੋਂ ਵੇਚ ਕੇ ਬਠਿੰਡੇ ਲੈ ਲਾਂਗੇ, ਮਾਨਸਾ ਬਰਨਾਲੇ ਲੈ ਲਾਂਗੇ, ਮਲੋਟ ਲੈ ਲਾਂਗੇ, ਜ਼ਮੀਨਾਂ ਨਹੀਂ ਮਿਲਦੀਆਂ ਬਾਈ।
ਹੁਣ ਤਾਂ ਦੇਣਾ ਹੀ ਕੁਛ ਨਹੀਂ ਇਹਨਾਂ ਨੇ ਬਾਈ, ਅੱਜ ਦਾ ਚੌਕ
ਮੈਂ ਕਹਿੰਦਾ ਯਾਰ ਦੇ ਵੀ ਦੇਣ।
ਦੇਣਾ ਹੀ ਨਹੀਂ ਟੱਕਾ।
ਐਨ ਐਚ ਆਈ ਦਾ ਇੱਕ ਅਫਸਰ ਸਰਦਾਰ ਹਮੀਰ ਸਿੰਘ ਨੂੰ ਕਹਿੰਦਾ, ਕਹਿੰਦਾ ਜਿਹੜਾ ਵੀ ਰੇਟ ਕੋਈ ਤੈਅ ਕਰਦੀ ਆ, ਭਾਰਤਮਾਲਾ ਚ ਆਉਂਦੀ ਆ ਜ਼ਮੀਨ ਜਾਂ ਕਿਸੇ ਹੋਰ ਤਰੀਕੇ ਨਾਲ ਕਾਰਖਾਨੇ ਚ ਆਉਂਦੀ ਆ, ਕਿਸੇ ਤਰੀਕੇ ਨਾਲ ਐਕਵਾਇਰ ਹੁੰਦੀ ਆ ਜ਼ਮੀਨ, ਕਹਿੰਦਾ ਜਿਹੜਾ ਰੇਟ ਵੀ ਉਹ ਤੈਅ ਕਰਦੀ ਆ, ਅਸੀਂ ਉਦੋਂ ਪੰਜ ਗੁਣਾ ਜ਼ਿਆਦਾ ਦੇਣ ਨੂੰ ਤਿਆਰ ਆ। ਮੈਨੂੰ ਐ ਦੱਸੋ, ਚਲੋ ਮੰਨ ਲਿਆ ਤੁਹਾਡੇ ਕੋਲ ਦਸ ਕਰੋੜ ਰੁਪਇਆ ਇਕੱਠਾ ਹੋ ਗਿਆ, ਪੈਸੇ ਦਾ ਕੀ ਕਰੋਗੇ? ਕਾਰਖਾਨਾ ਲਾ ਨਹੀਂ ਸਕਦੇ, ਪੈਸੇ ਦੀ ਕੀਮਤ ਘਟੀ ਜਾਣੀ ਆ ਰੋਜ਼। ਜਿਵੇਂ ਇਹਨੇ ਪਹਿਲਾਂ ਪੈਂਤੀ ਲੱਖ ਨੂੰ ਜ਼ਮੀਨ ਲਈ, ਉਸੇ ਪਹਿਲੇ ਸੱਠ ਲੱਖ ਦੇਣ ਨੂੰ ਤਿਆਰ ਹੋ ਗਏ। ਲੈ ਯਾਦ ਕਰ ਲਈ, ਖੜ ਜਾਓ ਛੇ ਮਹੀਨੇ ਸਾਲ ਹੋਰ, ਦੋ ਕਰੋੜ ਚਾਰ ਕਰੋੜ ਵੀ ਉਹ ਕਿੱਲੇ ਦੇਣਗੇ। ਸਮਝਣ ਦੀ ਕੋਸ਼ਿਸ਼ ਕਰੋ, ਆ ਜਿੰਨੇ ਤੁਹਾਡੇ ਹਾਈਵੇ ਨਿਕਲ ਰਹੇ ਆ, ਇਹ ਕਿਉਂ ਨਿਕਲੇ ਆ? ਸਾਰਿਆਂ ਦਾ ਲਿੰਕ ਇਧਰੋਂ ਬਾਘਾ ਬਾਰਡਰ ਨਾਲ, ਅਟਾਰੀ ਬਾਰਡਰ, ਉਧਰੋਂ ਸਾਰਾ ਜਿੰਨੀਆਂ ਬੰਦਰਗਾਹਾਂ ਨੇ ਤੁਹਾਡੀਆਂ, ਉਹ ਬੰਦਰਗਾਹਾਂ ਨਾਲ ਜੋੜਤੇ, ਇਹ ਵਪਾਰ ਸ਼ੁਰੂ ਹੋ ਜਾਣਾ। ਇਹ ਮੈਂ ਨਹੀਂ ਕਹਿੰਦਾ, ਡਬਲਯੂ ਟੀ ਓ ਕਹਿੰਦੀ ਹੈ, ਜਿਹੜੀ ਵਰਲਡ ਟ੍ਰੇਡ ਸੰਸਥਾ ਬਣੀ ਹੋਈ ਆ, ਉਹ ਕਹਿੰਦੀ ਆ ਵੀ ਇਹ ਵਪਾਰ ਸ਼ੁਰੂ ਹੋਣਾ ਹੈ, ਇੱਥੋਂ ਲੈ ਕੇ ਅੱਗੇ ਪੂਰੇ ਅਰਬ ਏਸ਼ੀਆ ਤੱਕ, ਅੱਗੇ ਯੂਰਪ ਤੱਕ ਇਹ ਸੜਕਾਂ ਰਾਹੀਂ ਵਪਾਰ ਹੋਣਾ। ਆਪਾਂ ਨੂੰ ਲੱਗਦਾ ਵੀ ਪਾਕਿਸਤਾਨ ਨਾਲ ਖੜੱਕਾ ਚੱਲਦਾ, ਪਾਕਿਸਤਾਨ ਨਾਲ ਕਿਵੇਂ ਲਾਂਘਾ ਖੁੱਲ ਜੂ, ਖੁੱਲੂਗਾ ਬਾਈ। ਅਮਰੀਕਾ ਬਾਂਹ ਮਰੋੜੀ ਤੁਰਿਆ ਆਉਂਦਾ। ਜਿਹੜਾ ਆ ਸਮਝੌਤੇ ਹੋਣ ਜਾ ਰਹੇ ਆ, ਹੁਣ ਭਾਰਤ ਦੇ ਉੱਤੇ ਪੱਚੀ ਪਰਸੈਂਟ ਟੈਕਸ ਲਾਤਾ ਅਮਰੀਕਾ ਨੇ, ਇਸ ਕਰਕੇ ਲਾ ਰਿਹਾ ਵੀ ਸਾਨੂੰ ਜਿਹੜੀ ਭਾਰਤ ਦੀ ਮੰਡੀ ਆ ਉਹ ਮੁਫਤ ਦਿਓ। ਮੰਨ ਲਓ ਜੇ ਸਮਝੌਤੇ ਸਿਰੇ ਚੜ ਜਾਂਦੇ ਆ, ਅਮਰੀਕਾ ਦਾ ਸਮਾਨ ਭਾਰਤ ਦੇ ਵਿੱਚ ਪੰਜਾਬ 'ਚ ਵਿਕਣ ਲੱਗ ਜਾਂਦਾ, ਤੁਹਾਡਾ ਦੁੱਧ ਕੀ ਰੇਟ ਪੈਂਦਾ? ਪਚਾਸੀ ਰੁਪਏ। ਅਮਰੀਕਾ ਵਾਲੇ ਪੰਜ ਰੁਪਏ ਦਸ ਰੁਪਏ ਕਿਲੋ ਦੇਣਗੇ, ਤੁਹਾਡਾ ਦੁੱਧ ਕਿੱਥੇ ਵਿਕੂਗਾ? ਵਿਕੂਗਾ? ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਆ ਦਸ ਦਿਨ ਪਹਿਲਾਂ ਇੱਕ ਬਹੁਤ ਵੱਡੇ ਵੀਰੇ ਕੰਮ ਦੀਆਂ ਗੱਲਾਂ ਸੁਣ ਲਓ ਯਾਰ, ਦਸ ਦਿਨ ਪਹਿਲਾਂ ਕਿਸੇ ਬਹੁਤ ਵੱਡੇ ਬੰਦੇ ਦੀ ਇੰਟਰਵਿਊ ਆਈ, ਉਹਨੇ ਵੀ ਮੰਨਿਆ, ਕੋਈ ਸੈਂਟਰ ਦਾ ਬਹੁਤ ਵੱਡਾ ਬੰਦਾ ਸੀ, ਵੀ ਇਹ ਜਿਹੜਾ ਲਾਂਘੇ ਖੁੱਲਣੇ ਤੇ ਵਪਾਰ ਸ਼ੁਰੂ ਹੋਣਾ, ਪਰ ਉਹ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੋਂ ਜ਼ਮੀਨਾਂ ਖੋਹ ਲੈਣੀਆਂ ਨੇ। ਤੁਸੀਂ ਯਾਰ ਲੁਧਿਆਣੇ 'ਚ ਬੈਠੇ ਹੋ, ਤੁਸੀਂ ਲੁਧਿਆਣਾ ਕੈ ਪਿੰਡਾਂ ਦੀ ਜ਼ਮੀਨ ਖਾ ਗਿਆ ਦੱਸੋ?
ਪੰਜਾਹ ਪਿੰਡਾਂ ਦੀ ਜ਼ਮੀਨ ਖਾ ਗਿਆ ਲੁਧਿਆਣਾ। ਮੋਹਾਲੀ ਕੈ ਪਿੰਡਾਂ ਦੀ ਜ਼ਮੀਨ ਖਾ ਗਿਆ? ਜਲੰਧਰ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ, ਗੁਰਦਾਸਪੁਰ, ਪਠਾਨਕੋਟ, ਕਿੰਨੇ ਕਿੰਨੇ ਪਿੰਡਾਂ ਦੀ ਜ਼ਮੀਨ ਸ਼ਹਿਰ ਖਾ ਗਈ। ਖਾ ਗਏ ਕਿ ਨਹੀਂ ਖਾ ਗਏ? ਪੂਰੀ ਦੁਨੀਆ ਦੇ ਉੱਤੇ ਕੰਕਰੀਟ ਦੇ ਜੰਗਲ ਬਣ ਰਹੇ ਆ, ਵੱਡੀਆਂ ਵੱਡੀਆਂ ਇਮਾਰਤਾਂ, ਬਿਲਡਿੰਗਾਂ, ਫਲੈਟ ਬਣ ਰਹੇ ਆ। ਇਹ ਮੈਂ ਨਹੀਂ ਕਹਿੰਦਾ, ਇਹ ਦੁਨੀਆ ਦੇ ਚਿੰਤਤ ਲੋਕ ਕਹਿ ਰਹੇ ਆ, ਚਿੰਤਕ ਲੋਕ ਕਹਿ ਰਹੇ ਆ, ਵਿਦਵਾਨ ਲੋਕ ਕਹਿ ਰਹੇ ਆ ਕਿ ਵੀਹ ਸੌ ਪੰਜਾਹ ਤੱਕ ਜਾਂਦਿਆਂ ਜਾਂਦਿਆਂ ਦੁਨੀਆ ਦੀ ਸੱਤਰ ਫੀਸਦੀ ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ। ਪੌਣੇ ਤੇਰਾਂ ਹਜ਼ਾਰ ਦੇ ਕਰੀਬ ਪੰਜਾਬ ਦਾ ਪਿੰਡ ਹੈ। ਹਰ ਸਾਲ ਪੰਜ ਏਕੜ ਐਵਰੇਜ ਹੈ, ਇੱਕ ਪਿੰਡ 'ਚ ਜ਼ਮੀਨ ਰੁਕ ਜਾਂਦੀ ਹੈ। ਤੇਰਾਂ ਪੰਜਾ ਪੈਂਹਠ, ਪੈਂਹਠ ਹਜ਼ਾਰ ਕਿੱਲਾ ਹਰ ਸਾਲ ਸਾਡਾ ਰੁਕ ਜਾਂਦਾ। ਹਰ ਪਿੰਡ ਦੀ ਐਵਰੇਜ ਹੈ, ਹਰ ਪਿੰਡ ਦੇ ਵਿੱਚੋਂ ਹਰ ਸਾਲ ਤਿੰਨ ਘਰ, ਤਿੰਨ ਪਰਿਵਾਰ ਖੇਤੀ ਚੋਂ ਬਾਹਰ ਹੋ ਜਾਂਦੇ ਆ, ਖੇਤੀ ਛੱਡ ਦਿੰਦੇ ਆ। ਤੇਰਾਂ ਤੀਆ ਉਨਤਾਲੀ, ਤਿੰਨ ਚਾਰ ਹਜ਼ਾਰ ਬੰਦਾ ਹਰ ਸਾਲ ਖੇਤੀ ਤੋਂ ਬਾਹਰ ਹੋ ਰਿਹਾ। ਆ ਜਿੱਥੇ ਤੁਹਾਨੂੰ ਲੱਗਦਾ ਵੀ ਆ ਤੁਹਾਡੀਆਂ ਜ਼ਮੀਨਾਂ, ਇੱਥੇ ਲੱਖਾਂ ਏਕੜ ਦੇ ਫਾਰਮ ਬਣਾ ਕੇ ਅਗਲਿਆਂ ਨੇ ਇਹਦੇ ਮਸ਼ੀਨਾਂ ਨਾਲ ਕੰਮ ਹੋਣਾ। ਜਿਹੜੇ ਮਜ਼ਦੂਰ ਨੂੰ ਇਹ ਲੱਗਦਾ ਵੀ ਮੈਂ ਦਿਹਾੜੀ ਉੱਥੇ ਕਰ ਲੂੰਗਾ, ਦਿਹਾੜੀਆਂ ਮਜ਼ਦੂਰਾਂ ਨੂੰ ਵੀ ਨਹੀਂ ਮਿਲਣੀਆਂ। ਜਿਹੜੇ ਦੁਕਾਨਦਾਰ ਨੂੰ ਲੱਗਦਾ ਕਿ ਮੈਂ ਪਰਚੂਨ ਦਾ ਸਮਾਨ ਪਿੰਡ ਜੋਧਾਂ 'ਚ ਬੈਠ ਕੇ ਵੇਚ ਲੂੰਗਾ, ਮੈਂ ਲੁਧਿਆਣੇ ਬੈਠ ਕੇ ਵੇਚ ਲੂੰਗਾ, ਉਹ ਵੀ ਭੁਲੇਖਾ ਕੱਢਦੇ, ਉਹ ਵੀ ਵੱਡੀਆਂ ਵੱਡੀਆਂ ਇਹਨਾਂ ਦੀਆਂ ਇੱਥੇ ਮਾਲ ਖੁੱਲ ਗਏ, ਵੱਡੀਆਂ ਵੱਡੀਆਂ ਇਹਨਾਂ ਦੀਆਂ ਮਾਰਕੀਟਾਂ ਖੁੱਲ ਗਈਆਂ, ਰਿਲਾਇੰਸ ਦੀਆਂ, ਅੰਬਾਨੀਆਂ, ਅਡਾਨੀਆਂ ਦੀਆਂ, ਉਹ ਵੀ ਸਮਾਨ ਆਨਲਾਈਨ ਘਰਾਂ 'ਚ ਆਉਣ ਲੱਗ ਗਿਆ, ਉਹ ਵੀ ਖਤਮ ਹੋ ਜਾਣਾ। ਸੋ ਲੜਾਈ ਨੂੰ ਸਮਝੋ, ਲੜਾਈ ਜ਼ਮੀਨਾਂ ਦੀ ਨਹੀਂ, ਲੜਾਈ ਜਿਹੜਾ ਬੰਦਾ ਰੋਟੀ ਖਾਂਦਾ ਉਹਦੀ ਹੈ, ਜਿਹੜਾ ਬੰਦਾ ਸਾਹ ਲੈਂਦਾ ਉਹਦੀ ਹੈ। ਆਂਡਲੂ ਪਿੰਡ ਕੀ ਵਾਪਰਿਆ ਪਤਾ ਲੱਗਿਆ? ਆਂਡਲੂ ਆਂਡਲੂ ਵਾਲੀ ਵੀਡੀਓ ਕਿਹਨੇ ਕਿਹਨੇ ਸੁਣਿਆ? ਤੁਹਾਡੇ ਨੇੜੇ ਬੰਦਾ ਆਂਡਲੂ ਸੁਣ ਲਈ ਵੀਡੀਓ? ਤੇ ਮੈਨੂੰ ਸੁਣਦੇ ਨੂੰ ਤੁਹਾਨੂੰ ਕੈ ਸਾਲ ਹੋ ਗਏ, ਜਿਹੜੀ ਗੱਲ ਮੈਂ ਬੋਲ ਰਿਹਾ ਵੀ ਪੰਜਾਬ ਦੀ ਡੈਮੋਗ੍ਰਾਫੀ ਬਦਲਤੀ, ਕੋਈ ਅਮਲ ਕਰਦਾ? ਅਸੀਂ ਮੈਂ ਵਾਰ-ਵਾਰ ਇਹ ਗੱਲ ਕਰਾਂ, ਸਾਡੇ ਤੇ ਉਂਗਲ ਚੱਕੀ ਜਾਂਦੀ ਹੈ ਵੀ ਇਹ ਪਤਾ ਨਹੀਂ ਕਿਸੇ ਦਾ ਵਿਰੋਧ ਕਰਦੇ ਆ, ਵੀ ਜਿਹੜੇ ਬਾਹਰਲੇ ਪ੍ਰਵਾਸੀ ਆਉਂਦੇ ਦਾ ਵਿਰੋਧੀ ਨੇ, ਇਹ ਇਹ ਮਨੁੱਖਤਾ ਵਿਰੋਧੀ ਹੈ। ਅਸੀਂ ਮਨੁੱਖਤਾ ਵਿਰੋਧੀ ਨਹੀਂ ਹੈ। ਸਾਡੇ ਗੁਰੂਆਂ ਦਾ ਸਿਧਾਂਤ ਹੈ ਸਰਬੱਤ ਦਾ ਭਲਾ, ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨ ਦਾ ਸੁਨੇਹਾ ਸਾਡੇ ਗੁਰੂ ਦੇ ਕੇ ਗਏ ਆ। ਪਰ ਜੇ ਪੰਜਾਬ ਦੀ ਸਥਿਤੀ ਬਦਲਤੀ, ਮੈਂ ਉਹਦੇ ਲੁਧਿਆਣੇ ਵੀ ਬੋਲਿਆ ਸੀ ਵੀ ਚਾਲੀ ਬਿਆਲੀ ਕਰੋੜ ਆਬਾਦੀ ਆ ਯੂਪੀ ਤੇ ਬਿਹਾਰ ਦੀ, ਜੇ ਦੋ ਤਿੰਨ ਕਰੋੜ ਬੰਦਾ ਵੀ ਇੱਥੇ ਆ ਕੇ ਵੋਟ ਬਣਾ ਕੇ ਬੈਠ ਗਿਆ, ਤੁਸੀਂ ਕਿੱਥੇ ਖੜੋਗੇ?
ਨਾ ਤੁਹਾਡਾ ਸਰਪੰਚ, ਨਾ ਤੁਹਾਡਾ ਐਮਐਲਏ, ਨਾ ਐਮਪੀ, ਨਾ ਮੰਤਰੀ, ਨਾ ਮੁੱਖ ਮੰਤਰੀ, ਨਾ ਸਰਕਾਰ ਕਿਹਦੀ ਬਣੂਗੀ? ਜਿਹਦੀਆਂ ਵੋਟਾਂ ਨੇ। ਹਿਮਾਚਲ ਦੇ ਅੰਦਰ ਇਹ ਕਾਨੂੰਨ ਹੈ, ਤੁਸੀਂ ਜਾ ਕੇ ਜ਼ਮੀਨ ਨਹੀਂ ਲੈ ਸਕਦੇ, ਨੌਕਰੀ ਦੀ ਅਪਲਾਈ ਨਹੀਂ ਕਰ ਸਕਦੇ ਜਾ ਕੇ ਉੱਥੋਂ ਦਾ ਬੋਨਾਫਾਈਡ। ਬੋਨਾਫਾਈਡ ਤੋਂ ਭਾਵ ਜਿਹੜਾ ਬੰਦਾ ਉੱਥੇ ਕਈ ਦਹਾਕਿਆਂ ਤੋਂ, ਸਦੀਆਂ ਤੋਂ ਰਹਿ ਰਿਹਾ ਹੈ, ਉਹੀ ਬੰਦਾ ਉੱਥੇ ਅਪਲਾਈ ਕਰ ਸਕਦਾ ਹੈ। ਉੱਤਰਾਖੰਡ ਦਾ ਮੁੱਖ ਮੰਤਰੀ ਹੈ ਪੁਸ਼ਕਰ ਧਾਮੀ, ਉਹਨੇ ਪਿਛਲੇ ਆ ਤਿੰਨ ਮਹੀਨੇ ਪਹਿਲਾਂ ਕਾਨੂੰਨ ਬਣਾਇਆ। ਕੀ ਬਣਾਇਆ? ਵੀ ਉੱਤਰਾਖੰਡ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਆ ਕੇ ਐਗਰੀਕਲਚਰ ਲੈਂਡ ਆ, ਜਿਹੜੀ ਵਾਹੀਯੋਗ ਜ਼ਮੀਨ ਆ, ਉਹ ਲੈ ਨਹੀਂ ਸਕਦਾ। ਰਾਜਸਥਾਨ ਦੇ ਵਿੱਚ ਉੱਨੀ ਸੌ ਬਾਹਠ ਦਾ ਕਾਨੂੰਨ ਹੈ, ਤੁਸੀਂ ਜ਼ਮੀਨ ਨਹੀਂ ਲੈ ਸਕਦੇ ਜਾ ਕੇ ਉੱਥੇ। ਮਹਾਰਾਸ਼ਟਰ ਦੇ ਵਿੱਚ ਕਾਨੂੰਨ ਹੈ, ਨਾਗਾਲੈਂਡ 'ਚ ਕਾਨੂੰਨ ਹੈ, ਹੋਰ ਬਹੁਤ ਸੂਬਿਆਂ 'ਚ ਕਾਨੂੰਨ ਹੈ, ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਹੈਗਾ? ਆ ਇੱਥੇ ਪਿੰਡਾਂ ਦੇ ਘੜੰਮ ਚੌਧਰੀ ਸਰਪੰਚੀ ਦੀਆਂ ਵੋਟਾਂ ਜਿੱਤਣ ਦੇ ਮਾਰੇ, ਮੈਂਬਰੀਆਂ ਲੈਣ ਦੇ ਮਾਰੇ ਪਿੰਡ 'ਚ ਲਿਆ ਕੇ ਵੋਟਾਂ ਬਣਾ ਦਿੰਦੇ ਆ। ਹਾਂ, ਮੈਨੂੰ ਪਤਾ ਪਿੰਡ ਪਿੰਡ ਦਾ ਹਾਲ ਆ ਬਾਈ।
ਹੁਣ ਤੁਸੀਂ ਲੜਾਈ ਲਾ ਲਓ, ਕਿਉਂ ਹੁਣ ਤੁਸੀਂ ਜੁੰਡੋ ਜੁੰਡੀ ਕਰਾਉਣ?
ਨਹੀਂ ਬਾਈ, ਜੁੰਡੋ ਜੁੰਡੀ ਵਾਲੀ ਗੱਲ ਨਹੀਂ, ਤੁਹਾਨੂੰ ਸੁਣਨਾ ਸੁਣੋ, ਨਹੀਂ ਅਸੀਂ ਆਪਣਾ ਗੱਡੀ ਦੀ ਮਾਰਨੇ ਸੈਲਫ ਲੰਘ ਜਾਣਾ।
ਹੁਣ ਜਿਹੜੀ ਲੜਾਈ ਆ ਉਹ
ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਗੱਲ ਅਸੀਂ ਖਰੀ ਕਰਨੀ ਹੈ। ਜੋ ਅਸੀਂ ਇਹ ਕੰਡੇ ਬੀਜੇ ਆ, ਇਹਦਾ ਦੁੱਖ ਭੋਗੋਗੇ। ਸਾਡਾ ਅੰਦਰੋਂ ਸਾਨੂੰ ਪਤਾ, ਅੰਦਰੋਂ ਦਿਲ ਮੱਚਦਾ, ਕਲੇਜਾ ਤੜਫਦਾ ਇਹਨਾਂ ਗੱਲਾਂ ਨੂੰ ਲੈ ਕੇ ਵੀ ਅਸੀਂ ਹੋਏ ਕਿੱਧਰ ਨੂੰ ਫਿਰਦੇ ਆ ਯਾਰ। ਕੋਈ ਸੋਚ ਹੀ ਨਹੀਂ, ਕੋਈ ਸਮਝ ਹੀ ਨਹੀਂ, ਹਰ ਬੰਦਾ ਆਪੋ ਧਾਪੀ ਚ ਹੈ, ਕੱਲੀ ਪੈਸੇ ਦੀ ਦੌੜ ਹੈ। ਕੀ ਚੱਟ ਲਓਗੇ ਪੈਸਾ?
ਲੱਖੇ ਬਾਈ ਉਹ ਵੀ ਸਾਡੇ ਪਿੰਡ।
ਵੱਡੇ ਵੱਡੇ ਬੰਦੇ ਡਿਪਰੈਸ਼ਨ ਨਾਲ ਮਰ ਰਹੇ ਆ, ਡਿਪਰੈਸ਼ਨ ਨਾਲ।
ਹੁਣ ਜੇ ਕਿਸੇ ਨੂੰ ਕਹਿੰਦੇ ਉਹੀ ਰੌਲਾ ਪੈਂਦਾ।
ਹਰ ਬੰਦਾ ਬਿਮਾਰ ਹੋ ਚੱਲਿਆ ਆ ਜ਼ਹਿਰਾਂ ਖਾ ਕੇ। ਬੱਚੇ ਸਾਡੇ ਪੈਦਾ ਹੋਣੋਂ ਹਟ ਗਏ, ਟੀਕਿਆਂ ਨਾਲ ਜਵਾਕ ਅਸੀਂ ਲੈਣ ਲੱਗ ਗਏ ਆ ਸੈਂਟਰਾਂ ਚੋਂ, ਆਈਵੀਐਫ ਸੈਂਟਰਾਂ ਦੇ ਵਿੱਚੋਂ। ਤੁਹਾਡੇ ਲੁਧਿਆਣੇ ਪਤਾ ਕਿੰਨੇ ਸੈਂਟਰ ਆ? ਪਤਾ ਕਿਤੇ ਗੇੜਾ ਮਾਰਿਓ, ਸੈਂਕੜੇ ਸੈਂਟਰ ਆ, ਸੈਂਕੜੇ ਸੈਂਟਰ ਜਿਹੜੇ ਟੀਕੇ ਨਾਲ ਜਵਾਕ ਲੈਂਦੇ ਆ। ਕੀ ਪੰਜਾਬ ਦੇ ਅੰਦਰ ਐਡੀ ਮਰਦਾਨਗੀ ਖਤਮ ਹੋ ਗਈ? ਇੰਨਾ ਨੁਕਸ ਬਹਿ ਗਿਆ? ਬਾਹਲੇ ਇੱਕ ਬੰਦੇ ਕਹਿੰਦੇ ਗੱਲ ਨਾ ਕਿਹਾ ਕਰ, ਲੋਕਾਂ ਦਾ ਮਨੋਬਲ ਟੁੱਟ ਜਾਂਦਾ। ਮੈਂ ਕਿਹਾ ਸੱਚ ਹੈ, ਜੇ ਸੈਂਕੜੇ ਆਈਵੀਐਫ ਸੈਂਟਰ ਬਣ ਗਏ ਤਾਂ ਕਿਸੇ ਕਾਰਨ ਕਰਕੇ ਬਣੇ ਆ। ਸੋ ਇਸ ਕਰਕੇ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੋਈ ਬਾਂਹ ਖੜੀ ਕਰੇ ਵੀ ਮੈਂ ਆਪਣੇ ਜਵਾਕ ਮਗਰ ਸਕੂਲ ਜਾ ਕੇ ਪਤਾ ਕਰਦਾ ਵੀ ਸਾਡੇ ਜਵਾਕ ਨੂੰ ਕਿਹੜਾ ਇਤਿਹਾਸ ਪੜ੍ਹਾਉਂਦੇ ਹੋ, ਕਿਹੜੀ ਬੋਲੀ ਨਾਲ ਜੋੜਿਆ ਹੋਇਆ, ਦੱਸੋ। ਬਾਂਹ ਖੜੀ ਕਰੋ ਕੋਈ ਬੰਦਾ।
ਵਾਲੇ ਦੂਜੇ ਪਾਸੇ ਲਾਏ ਨੇ।
ਉੱਥੇ ਪੰਜ ਸੌ ਰੁਪਏ ਜੁਰਮਾਨਾ ਲਾਉਂਦੇ, ਅੰਗਰੇਜ਼ੀ ਬੋਲਣ ਦਿੰਦੇ ਹੈਗੇ ਮੈਡਮਾਂ ਮੈਡਮਾਂ ਜੇ ਪੰਜਾਬੀ ਬੋਲਦੇ ਉਹਨੂੰ ਕਹਿੰਦੇ ਵੀ ਇਹ ਬੈਡ ਲੈਂਗੁਏਜ ਆ, ਇਹ ਤੁਸੀਂ ਕਿਉਂ ਬੋਲਦੇ ਹੋ? ਆਹ ਡਾਇਰੈਕਟ
ਆਪਦਾ ਕਲਚਰ ਭਰ ਰਿਹਾ ਜੀ ਕੁੱਟ ਕੁੱਟ, ਆਪਦਾ
ਲੈ ਖੜਾ ਹੋ ਯਾਰ, ਖੜਾ ਹੋ ਕੇ ਦੱਸ।
ਆਪਣੇ ਆਪਣੇ ਬੱਚਿਆਂ ਨੇ
ਉਰੇ ਆ,
ਆਪਦਾ ਕਲਚਰ ਭਰ ਰਿਹਾ ਕੁੱਟ ਕੁੱਟ, ਸਾਡਾ ਖਤਮ ਕਰ ਰਹੇ ਆ।
ਆ ਸੁਣਿਓ, ਆਹੀ ਪਿੰਡ ਹੈ?
ਨਹੀਂ, ਮੇਰਾ ਪਿੰਡ ਨਾਰੰਗਵਾਲਾ ਜੀ ਆ, ਨਾਲ ਹੀ ਆਪਣੀ ਵੀ ਲੈਂਡ ਪੂਲਿੰਗ ਜ਼ਮੀਨ ਆਈ ਆ।
ਹਾਂ, ਆ ਫੜ ਲੈ ਵੀਰੇ, ਫੜ ਲੈ।
ਹਾਂਜੀ, ਤੇ ਆਪਣਾ ਵੀ ਇਹ ਦ੍ਰਿਸ਼ਟੀ ਸਕੂਲ ਪੈਂਦਾ ਵਾ ਨਾਲ ਹੀ।
ਕਿਹੜਾ?
ਦ੍ਰਿਸ਼ਟੀ ਸਕੂਲ ਆ, ਇੰਗਲਿਸ਼ ਮੀਡੀਅਮ ਸਕੂਲ ਆ।
ਦ੍ਰਿਸ਼ਟੀ
ਬੱਸਾਂ ਭਰ ਭਰ ਉੱਥੋਂ ਆਉਂਦੀਆਂ ਨੇ। ਆਪਣੇ ਉਹ ਜਿਹੜੇ ਆਪਣੇ ਪੰਜਾਬੀ ਬ- ਬ- ਆਪਣੇ ਹੈਗੇ ਨੇ, ਇਹਨਾਂ ਨੇ ਵੀ ਆਪਣੇ ਬੱਚੇ ਪਾਏ ਹੋਏ ਆ ਉੱਥੇ, ਵੀ ਸਾਡੇ ਬੱਚੇ ਪਤਾ ਨਹੀਂ ਇੰਗਲਿਸ਼ ਸਿੱਖ ਜਾਣਗੇ ਜਾਂ ਕੀ ਸਿੱਖ ਜਾਣਗੇ, ਵੀ ਇੰਗਲਿਸ਼ ਨੂੰ ਜ਼ਿਆਦਾ ਮੋੜ ਦਿੰਦੇ ਆ। ਤੇ ਦੂਸਰੀ ਗੱਲ ਇਹ ਆ ਵੀ ਜਦੋਂ ਉਹ ਬੱਚੇ ਪੰਜਾਬੀ 'ਚ ਆਪਸ ਵਿੱਚ ਗੱਲ ਕਰਦੇ ਆ, ਕਹਿੰਦੇ ਤੁਸੀਂ ਪੰਜਾਬੀ 'ਚ ਗੱਲ ਨਹੀਂ ਕਰਨੀ, ਫੈਨ ਵੀ ਤੱਕ ਲਾਇਆ ਇਹਨਾਂ ਨੇ। ਜਦੋਂ ਤੁਸੀਂ ਵੋਟਾਂ ਦੇ ਉੱਪਰ ਪੋਚੇ ਫੇਰੇ ਆ ਆਪਣੇ, ਅ, ਜਦੋਂ ਕੰਮ ਤੋਰਿਆ ਤੁਸੀਂ ਪੰਜਾਬੀ ਪੰਜਾਬੀ ਮਾਂ ਬੋਲੀ ਵਾਲਾ, ਉਦੋਂ ਇਹਨਾਂ ਨੂੰ ਠੱਲ ਪਈ ਆ, ਉਦੋਂ ਇਹਨਾਂ ਨੇ ਬੰਦ ਕਰੀ ਆ।
ਸੋਲਾਂ ਚ।
ਤੇ ਪਰਿਵਾਰ ਕੋਈ ਵਿਰੋਧ ਨਹੀਂ ਕਰਦਾ, ਕਹਿੰਦਾ ਸਾਡਾ ਬੱਚਾ ਅੰਗਰੇਜ਼ੀ ਸਿੱਖ ਲਈ, ਚਲੋ ਜੀ ਬਾਹਰ। ਉਦੋਂ ਉੱਪਰ ਸੋਚਦੇ ਹੀ ਨਹੀਂ ਹੈਗੇ ਵੀ ਕਰਨਾ ਕੀ ਆ ਜ਼ਿੰਦਗੀ ਦੇ ਵਿੱਚ ਆਪਾਂ। ਦੱਸੋ, ਪੰਜ ਲੱਖ ਵੋਟ ਬਣੀ ਆ ਬਾਈ ਛ- ਲੁਧਿਆਣੇ ਸ਼ਹਿਰ 'ਚ ਇਸ ਵਾਰ, ਪੰਜ ਸਾਢੇ ਪੰਜ ਲੱਖ ਵੋਟ ਭਈਆਂ ਦੀ, ਪ੍ਰਵਾਸੀਆਂ ਦੀ। ਕੀ ਕਰੋਗੇ ਤੁਸੀਂ? ਸਾਨੂੰ ਮਾਰ ਲਿਆ ਕੱਟੜਵਾਦੀ ਨੇ। ਅਸੀਂ ਜੀ ਕੱਟੜ ਅਕਾਲੀ ਆ, ਅਸੀਂ ਕੱਟੜ ਕਾਂਗਰਸੀ ਆ, ਅਸੀਂ ਫਲਾਨੇ ਆ। ਸਾਡੇ ਬਜ਼ੁਰਗ, ਮੈਂ ਤਾਂ ਖੁਦ ਕਹਿੰਦਾ, ਸਾਡੇ ਬਜ਼ੁਰਗਾਂ ਨੇ ਸਾਡਾ ਭੱਠਾ ਬਣਾਇਆ ਜੀ, ਸਾਡੇ ਬਜ਼ੁਰਗ ਨੇ, ਵੀ ਅਸੀਂ ਕੱਟੜ ਆ। ਸਮਝੇ ਸਿਸਟਮ ਨੂੰ, ਸਮਝੇ ਨਹੀਂ ਸਿਸਟਮ ਹੈ ਕੀ ਆ, ਅਸੀਂ ਜਾਣਾ ਕਿੱਥੇ ਆ, ਸੋਚਦੇ ਹੀ ਨਹੀਂ ਹੈਗੇ। ਆਮ ਬੰਦੇ ਨੂੰ ਇਹ ਮਾੜਾ ਸੋਚਦਾ ਵੀ ਤੂੰ ਭਾਈ ਛੱਡ ਪਰਾਂ, ਤੂੰ ਤੇ ਸਾਡੇ ਜਵਾਕ ਵਧੀਆ ਸਕੂਲ 'ਚ ਪੜ੍ਹਦੇ ਆ, ਪ੍ਰਾਇਮਰੀ ਲਾ ਕੇ ਕੋਈ ਇਲਾਜ ਨਹੀਂ ਹੈਗਾ। ਤਾਂ ਹੀ ਸਾਡੇ ਪ੍ਰਾਇਮਰੀ ਸਕੂਲ ਦੇ ਕੰਧਾਂ ਪੈ ਜਾਂਦੀਆਂ ਨੇ, ਪਲਾਸਟਰ ਨਹੀਂ ਖੜਦੇ, ਖੜਨੇ ਕਿੱਥੋਂ ਬਈ, ਕਿਸੇ ਨੇ ਆਉਣਾ ਤਾਂ ਹੈ ਨਹੀਂ।
ਸੋ ਹੁਣ ਤਾਂ ਤੁਹਾਡੇ ਪਿੰਡਾਂ ਦੇ ਮੁੰਡੇ ਨੇ ਗੱਲ ਦੱਸੀ ਆ, ਮੈਂ ਕੋਈ ਝੂਠ ਬੋਲਿਆ? ਮੈਂ ਨਹੀਂ ਕਹਿੰਦਾ ਬੋਲੀ ਅੰਗਰੇਜ਼ੀ ਨਾ ਸਿੱਖੋ, ਹਿੰਦੀ ਨਾ ਸਿੱਖੋ। ਹਿੰਦੀ, ਅੰਗਰੇਜ਼ੀ, ਉਰਦੂ, ਅਰਬੀ ਸਾਰੀਆਂ ਜ਼ਬਾਨਾਂ ਪਿਆਰੀਆਂ ਨੇ, ਸਾਰੀਆਂ ਜ਼ਬਾਨਾਂ ਆਪਣੀ ਜਗ੍ਹਾ ਨੇ, ਪਰ ਜੇ ਮਾਂ ਨੂੰ ਛੱਡ ਕੇ ਜਾਓਗੇ ਕਿੱਥੇ? ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਬਾਈ, ਸਮਝੋ। ਆ ਮਰਾਠੇ ਦੇਖੋ ਲੜਦੇ, ਮਰਾਠੇ ਵਾਲੀਆਂ ਵੀਡੀਓ ਕਿਹਨੇ ਕਿਹਨੇ ਸੁਣੀਆਂ? ਉਹਦੀ ਉਹਦੇ ਜਿਹੜੇ ਠਾਕਰੇ ਆ ਤੇ ਬਾਲ ਠਾਕਰੇ ਦਾ ਮੁੰਡਾ, ਉਹਦਾ ਭਤੀਜਾ ਰਾਜ ਠਾਕਰੇ, ਸੁਣੇ ਆ? ਸੁਣਦੇ ਹੋ? ਤੁਹਾਨੂੰ ਪਤਾ ਹੀ ਨਹੀਂ ਕਹੋਣਾ ਉਹ ਬੰਦੇ ਕੀ ਲੜ ਰਹੇ ਆ।
ਸ਼ਿਵ ਸੈਨਾ ਵਾਲੇ ਬਾਲ ਠਾਕਰੇ ਵੀ।
ਉਹ ਬੰਦੇ ਉਹ ਕਹਿੰਦੇ ਮਰਾਠੀ ਬੋਲੋਗੇ ਤਾਂ ਮਹਾਰਾਸ਼ਟਰ 'ਚ ਰਹੋਗੇ, ਨਹੀਂ ਤਿੱਤਰ ਹੋ ਜਾਓ। ਆ ਜਾਓ ਦੱਖਣ 'ਚ, ਕੇਰਲਾ ਤੋਂ ਲੈ ਕੇ ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਆ ਜਾਓ ਕਦੇ ਬੰਗਾਲ 'ਚ, ਉਹ ਲੋਕ ਆਪਣੀ ਜਾਨ ਦੇ ਦੇਣਗੇ ਜਾਨ, ਪਰ ਆਪਣੀ ਬੋਲੀ ਤੇ ਆਂਚ ਨਹੀਂ ਆਉਣ ਦਿੰਦੇ। ਦੇਖਿਓ ਕਿ ਮੈਂ ਸਾਰਾ ਘੁੰਮਿਆ ਸਾਰਾ ਦੱਖਣ, ਮੈਂ ਸੈਰ ਨਹੀਂ ਕਰਨ ਗਿਆ ਸੀ, ਮੈਂ ਘੁੰਮਣ ਗਿਆ ਸੀਗਾ ਉੱਥੇ, ਦੇਖਣ ਗਿਆ ਸੀ ਲੋਕਾਂ ਨੂੰ ਵੀ ਕਿਹੋ ਜਿਹੇ ਲੋਕ ਨੇ ਆਪਣੀ ਬੋਲੀ ਲਈ, ਆਪਣੀ ਧਰਤੀ ਲਈ।
ਲੱਖੇ ਭਾਈ, ਜਦੋਂ ਆਪਾਂ ਉੱਥੇ ਅ, ਧਰਨਾ ਲਾਏ, ਤੁਹਾਨੂੰ ਰਾਹ 'ਚ ਇਹਨਾਂ ਨੇ ਘੇਰ ਲਿਆ ਸੀ ਲੁਧਿਆਣੇ ਗੰਦੇ ਨਾਲੇ ਵਾਲਾ, ਉਦੋਂ ਮਤੋਜ ਬਾਈ ਨੇ ਮੋਰਚਾ ਸਾਂਭਿਆ ਸੀ ਆ ਕੇ।
ਲੁਧਿਆਣੇ, ਹਾਂ ਹਾਂ,
ਉਦੋਂ ਆਪਣੇ ਬੰਦੇ ਪਤਾ ਕੀ ਕਹਿੰਦੇ ਸੀ ਵੀ ਲੱਖਾ ਆਇਆ ਸੀ, ਲੱਖੇ ਕਰਕੇ ਨਹੀਂ ਜਾਣਾ ਫਲਾਨਾ। ਕਹਿੰਦਾ ਵੀ ਸਾਡੀ ਲੱਖੇ ਕਰਕੇ ਥੋੜੋ ਜਾਣਾ ਆਪਾਂ ਯਾਰ, ਪਿੰਡ ਪਿੰਡ ਲੈਵਲ ਤੇ ਜਾਣਾ ਆਪਾਂ, ਵੀ ਆਪਣੇ ਲੋਕ ਉਹ ਨਾ ਹੋਣ।
ਲੈ ਯਾਰ ਮੈਨੂੰ ਇਹ ਦੱਸੋ, ਮੈਂ ਕੀ ਪੰਜਾਬ ਦਾ ਮਾੜਾ ਕਰਤਾ ਬਈ? ਮੈਂ ਕੀ ਤੁਹਾਡਾ ਮਾੜਾ ਕਰ ਰਿਹਾ?
ਠੀਕ ਆ ਭਰਾਵਾ, ਹਰੇਕ ਨੂੰ ਤੇਰੀ।
ਮੈਂ ਤਾਂ ਐਮਐਲਏ ਬਣ ਕੇ ਬਹਿ ਜਾਂਦਾ, ਸਾਰੀਆਂ ਪਾਰਟੀਆਂ ਗੁਰੂ ਘਰ ਖੜਿਆ ਹੱਥ ਕੱਢਦੀਆਂ ਅੱਜ ਵੀ, ਵੀ ਆ ਜਾ ਬੋਲ ਕਿਹੜਾ ਉਹਦਾ ਦੇ ਅੱਗੇ। ਮੈਂ ਕਿਹਾ ਨਾ, ਕਿਰਦਾਰ ਨਹੀਂ ਮਾਰਨਾ, ਤਕਦੀਰ ਚ ਹੋਇਆ ਬਣ ਜੂਗਾ, ਨਹੀਂ ਤਾਂ ਨਾ ਸਹੀ ਯਾਰ।
ਸਿਰ ਨਹੀਂ ਝੁਕਾ ਕੇ ਤੁਹਾਡੇ ਥੱਲੇ ਆਉਣਾ। ਸਾਡੇ ਦਾ ਕਿਰਦਾਰ ਬਹੁਤ ਉੱਚੇ ਤੇ ਸੁੱਚੇ ਸੀ, ਅੱਜ ਸਾਡੇ ਕਿਰਦਾਰ ਨਿੱਘਰ ਗਏ ਬਾਈ, ਗਰਕ ਗਏ ਕਿਰਦਾਰ।
ਬਾਈ ਰਹਿਣ ਪਾਰਟੀ ਬਾਈ 'ਚ ਕੋਈ ਦਿੱਕਤ ਨਹੀਂ ਹੈਗੀ, ਪਿੰਡ ਲੈਵਲ ਦਾ ਸੋਚ ਲਓ ਵੀ ਆਪਦੇ ਪਿੰਡ ਦਾ ਕੋਈ ਹੱਲ ਕਰਾ ਲਈਏ। ਰਹੋ ਪਾਰਟੀ ਬਾਈ 'ਚ, ਕੋਈ ਨਹੀਂ ਕਹਿੰਦਾ ਵੀ ਤੁਸੀਂ ਛੱਡੋ ਕਿਸੇ ਪਾਰਟੀ ਨੂੰ।
ਮੈਂ ਲੁਧਿਆਣੇ ਉਹਦੇ ਬੋਲ ਪਿਆ, ਮੈਂ ਕਿਹਾ ਵੀ ਦੋ ਹਜ਼ਾਰ ਪੰਜ ਦੇ ਵਿੱਚ ਉਹ ਧੌਲੇ ਫੈਕਟਰੀ ਦੇ ਅੱਗੇ ਆ ਧੌਲੇ ਫੈਕਟਰੀ ਲੱਗੀ ਬਰਨਾਲੇ, ਜਿਹੜੇ ਟਰਾਈਡੈਂਟ ਫੈਕਟਰੀ, ਸਰਕਾਰ ਸੀ ਕਾਂਗਰਸ ਦੀ, ਕਿਸਾਨਾਂ ਦੇ ਗੋਲੀਆਂ ਵੀ ਮਾਰੀਆਂ ਪੁਲਿਸ ਨੇ, ਫੱਟੜ ਕੀਤੇ ਮਾਰ ਮਾਰ ਗੋਲੀਆਂ, ਲੱਤਾਂ ਬਾਹਾਂ ਤੋੜਤੀਆਂ ਮਾਰ ਮਾਰ ਡਾਂਗਾਂ ਪੁਲਿਸ ਨੇ। ਉਥੇ ਦੋ ਸੌ ਕਿੱਲਾ ਕਵਾਰ ਕੀਤਾ ਸੀ, ਉਥੇ ਕਾਂਗਰਸੀਆਂ ਨੂੰ ਲੱਗ ਗਈਆਂ ਮਿਰਚਾਂ, ਲੈ ਇਹ ਐਂ ਕਿਉਂ ਬੋਲੀ ਜਾਂਦਾ। ਫਿਰ ਮੈਂ ਕਿਹਾ ਵੀਹ ਸੌ ਤੇਰਾਂ ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਆਇਆ, ਆਹ ਪਾਲਿਸੀ ਬਾਦਲ ਲੈ ਕੇ ਆਏ ਤੇਰਾਂ ਚ। ਮੈਂ ਕਿਹਾ ਇਹਦਾ ਜ਼ਿੰਮੇਵਾਰ ਕੌਣ ਹੈ? ਉਹਦੇ ਬਾਦਲ ਵਾਲਿਆਂ ਨੂੰ ਮਿਰਚਾਂ ਲੱਗ ਗਈਆਂ। ਸੋ ਰੱਬ ਦਾ ਵਾਸਤਾ ਛੱਡ ਦਿਓ ਖਹਿੜਾ ਬਾਦਲਾਂ ਦਾ, ਕਾਂਗਰਸੀਆਂ ਦਾ, ਉੱਧਰ ਤੁਰ ਪਏ, ਇੱਧਰ ਜੁੜ ਪਏ, ਉਹਦੇ ਨਾਲ ਜੁੜ ਗਏ, ਪੰਜਾਬ ਨਾਲ ਵੀ ਖੜ ਜਾਓ, ਜੁੜ ਜਾਓ, ਤੁਰ ਪੋ। ਯਾਦ ਰੱਖਿਓ, ਕਦੇ ਪੜ੍ਹਿਆ ਜਾਇਆ ਕਰੋਗੇ ਫਿਰ ਜਿਵੇਂ ਸਿੰਧ ਘਾਟੀ ਸੱਭਿਅਤਾ ਪੜ੍ਹੀ ਜਾਂਦੀ ਹੈ, ਮਹਿੰਜੋਦੜੋ ਸੱਭਿਅਤਾ ਘਾਟੀ ਪੜ੍ਹੀ ਜਾਂਦੀ ਹੈ, ਵੀ ਉਹ ਕੋਈ ਸੱਭਿਅਤਾਵਾਂ ਹੁੰਦੀਆਂ ਸੀ, ਅਲੋਪ ਹੋ ਗਈਆਂ, ਅੱਜ ਥੱਲੋਂ ਪੱਥਰ ਨਿਕਲਦੇ ਆ, ਉੱਤੇ ਇੱਕ ਲਿਪੀ ਲਿਖੀ ਮਿਲਦੀ ਹੈ, ਪਤਾ ਹੀ ਨਹੀਂ ਕਿਹੜੀ ਲਿਪੀ ਹੈ, ਅਲੋਪ ਹੋ ਗਏ, ਖਤਮ ਹੋ ਗਏ ਲੋਕ। ਕੀ ਅਸੀਂ ਹੋ ਜਾਂਗੇ? ਆਈ ਹੋਵਾਂਗੇ ਆਪਦੇ ਪੈਰੋਂ। ਦੁਸ਼ਮਣ ਨਹੀਂ ਸਾਨੂੰ ਮਾਰ ਸਕਦਾ, ਦੁਸ਼ਮਣ ਤਾਂ ਉਦੋਂ ਨਹੀਂ ਮਾਰ ਸਕਿਆ ਜਦੋਂ ਗਿਣਤੀ ਦੇ ਪੰਦਰਾਂ ਸੋਲਾਂ ਹਜ਼ਾਰ ਰਹਿ ਗਏ ਸੀ, ਸਤਾਰਵੀਂ ਅਠਾਰਵੀਂ ਸਦੀ, ਘਰ-ਬਾਰ ਛੁੱਟ ਗਏ, ਸਭ ਖੋਹ ਲਏ, ਢਾਏ ਗਏ, ਘੱਲੂ ਘਾਰੇ ਵਾਪਰ ਗਏ, ਅੱਧੋਂ ਜ਼ਿਆਦੇ ਮਰ ਗਏ, ਜਵਾਕ, ਬਜ਼ੁਰਗ, ਬੀਬੀਆਂ ਜੰਗਲਾਂ 'ਚ ਵਗ ਗਏ, ਘੋੜਿਆਂ ਦੀਆਂ ਕਾਠੀਆਂ ਤੇ ਸੌਣ ਲੱਗ ਗਏ, ਛੋਲਿਆਂ ਦੀਆਂ ਮੁੱਠਾਂ ਖਾ ਕੇ ਪਾਣੀ ਪੀ ਕੇ ਗੁਜ਼ਾਰਾ ਕਰਨ ਲੱਗ ਗਏ। ਉਦੋਂ ਨਹੀਂ ਮਰੇ, ਉੱਠ ਕੇ ਆ ਕੇ ਰਾਜ ਕਾਇਮ ਕਰ ਲਿਆ ਸੀ। ਅੱਜ ਮਰੋਂਗੇ ਕਿਉਂਕਿ ਅਸੀਂ ਗਰਕ ਰਹੇ ਹਾਂ। ਉਹ ਸਾਡੇ ਕਿਰਦਾਰ ਉੱਚੇ ਸੀ, ਸੁੱਚੇ ਸੀ, ਅੰਦਰ ਅਣਖਾਂ ਸੀ, ਰੜਕਾਂ ਸੀ, ਅੱਜ ਨਹੀਂ। ਤੜਕੇ ਨੂੰ ਛਿੱਤਰ ਖਾ ਕੇ ਆਥਣ ਨੂੰ ਨਾਲ ਫਿਰਦੇ ਹੁੰਦੇ ਆ। ਕਈ ਬੰਦੇ ਫੋਨ ਕਰਨਗੇ, ਬਾਈ ਮੇਰੀ ਭੈਣ ਨੂੰ ਫਲਾਨਾ ਮੁੰਡਾ ਛੇੜਦਾ। ਮੈਂ ਕਿਹਾ ਤੂੰ ਮਰਿਆ ਵੈਂ, ਲੈ ਇੱਥੋਂ ਤੱਕ ਨਿੱਘਰ ਗਿਆ ਸੀ ਤਾਂ ਯਾਰ। ਮੇਰੇ ਕੋਲ ਫੋਨ ਕਰਦਾ, ਮੇਰੀ ਭੈਣ ਨੂੰ ਛੇੜਿਆ ਕਿਸੇ ਮੁੰਡੇ ਨੇ। ਮੈਂ ਸਿਰ ਪਾੜ ਕੇ ਫੇਰ ਆ ਬਾਈ ਮੇਰੀ ਭੈਣ ਨੂੰ ਛੇੜਿਆ ਸੀ ਤੇ ਮੈਂ ਆਹ ਕਰਤਾ, ਹੁਣ ਆ ਜਾ, ਫਿਰ ਤਾਂ ਮੈਂ ਸੁਣ ਵੀ ਲਊਂਗਾ। ਜੇ ਅਸੀਂ ਆਪਣੀਆਂ ਇੱਜ਼ਤਾਂ, ਆਪਣੀਆਂ ਅਣਖਾਂ ਨਹੀਂ ਬਚਾ ਸਕਦੇ, ਫਿਰ ਬਾਕੀ ਅਸੀਂ ਕੀ ਬਚਾਉਣਾ ਬਾਈ? ਮਾਫ ਕਰਨਾ, ਤੱਤੀਆਂ ਠੰਡੀਆਂ ਲੱਗਣਗੀਆਂ ਬਹੁਤਿਆਂ ਦੇ, ਸਾਨੂੰ ਪਤਾ ਕਿਉਂਕਿ ਸਾਡੀ ਮਾਨਸਿਕਤਾ ਹੀ ਇਹ ਬਣ ਚੁੱਕੀ ਆ, ਸਾਡੀ ਸੋਚ ਹੀ ਇਹੋ ਜਿਹੀ ਬਣ ਗਈ, ਅਸੀਂ ਇਹ ਗੱਲਾਂ ਸੁਣਨੀਆਂ ਪਸੰਦ ਨਹੀਂ ਕਰਦੇ। ਕੋਈ ਸੱਚੀ ਗੱਲ ਕਹਿੰਦਾ ਉਹ ਇੱਥੇ ਤੁਸੀਂ, ਮੈਂ ਤੁਹਾਡੇ ਪਿੰਡੋਂ ਨਿਕਲੂੰਗਾ, ਨਾਲ ਦੀ ਨਾਲ ਰੀਲ ਪਾ ਲਓਗੇ ਮੇਰੀ ਬਹਿ ਕੇ ਇੱਥੇ, ਉਹ ਇਹ ਤਾਂ ਫਲਾਨੀ ਪਾਰਟੀ ਦਾ, ਇਹਦਾ ਫਲਾਨਾ ਗੈਂਗਸਟਰ ਰਿਹਾ, ਇਹਦਾ ਬੰਦੇ ਮਾਰਦਾ ਰਿਹਾ, ਇਹਦਾ ਜੇਲਾਂ ਕੱਟਦਾ ਰਿਹਾ, ਇਹਦਾ ਮਾੜਾ ਬੰਦਾ, ਕ੍ਰਿਮੀਨਲ ਬੰਦਾ, ਕੋਈ ਕੁਛ ਕਹੂ, ਕੋਈ ਕੁਛ ਕਹੂ। ਆ ਹੁਣ ਮੇਰੇ ਨਿਕਲਣ ਦੀ ਦੇਰ ਹੈ ਇੱਥੋਂ, ਆ ਯਾਦ ਰੱਖ ਲਿਓ ਗੱਲ।
ਛੱਡ ਦਿਓ ਲੱਖਾ ਦਾ ਮਾੜਾ ਯਾਰ, ਛੱਡੋ ਲੱਖੇ ਦਾ ਖਹਿੜਾ। ਲੱਖਾ ਦਾ ਹਜ਼ਾਰ ਨਹੀਂ ਲੱਖ ਗੁਣਾ ਮਾੜਾ ਹੈ। ਲੱਖੇ ਦੀ ਕਹੀ ਹੋਈ ਗੱਲ ਤੇ ਅਮਲ ਕਰ ਲਓ, ਕਹਿ ਕੇ ਕੀ ਗਿਆ ਉਹ ਸੋਚ ਲਿਓ। ਲੱਖੇ ਨੂੰ ਚਾਹੇ ਹਜ਼ਾਰ ਗਾਲ ਕੱਢਣੀ ਆ, ਉੱਥੇ ਦੋ ਹਜ਼ਾਰ ਦਸ ਹਜ਼ਾਰ ਗਾਲ ਕੱਢ ਦਿਓ। ਧੰਨਵਾਦ, ਸੱਤ ਨੂੰ ਮਿਲਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।